ਬਠਿੰਡੇ ਦੇ ਵਿੱਚ ਜਹਾਜ਼ ਡਿੱਗਾ ਹੈ, ਇਹ ਤਾਂ ਕਨਫਰਮਡ ਹੈ।
ਹੂੰ।
ਕਿਉਂ? ਤਸਵੀਰਾਂ ਆ ਗਈਆਂ,
ਜੀ। ਵੀਡੀਓਜ਼।
ਹਸਪਤਾਲ ਤੋਂ ਪੁਸ਼ਟੀ ਆ ਗਈ। ਨਹੀਂ, ਉਹ ਛੱਡੋ, ਤਸਵੀਰਾਂ ਵਿਜ਼ੂਅਲ ਤੇ ਆ ਗਏ ਸੁਖਮ ਸਾਹਿਬ, ਉਹ ਤੇ ਫੇਕ ਵੀ ਬਣ ਸਕਦੇ ਆ ਤੇ ਪੁਰਾਣੇ ਵੀ ਵਰਤੇ ਜਾ ਸਕਦੇ ਆ, ਪਰ ਇੱਕ ਕਨਫਰਮੇਸ਼ਨ ਆ ਗਈ ਕਿ ਇੱਕ ਵਿਅਕਤੀ ਦੀ ਮੌਤ ਹੋ ਗਈ, ਇੰਨੇ ਬੰਦੇ ਇੰਜਰਡ ਨੇ।
ਹੂੰ। ਹੂੰ। ਜੀ। ਹੂੰ।
ਅਕਲੀਆਂ ਪਿੰਡ ਦੀ ਇਹ ਘਟਨਾ ਹੈ।
ਜੀ।
ਠੀਕ ਹੈ ਜੀ। ਅਕਲੀਆਂ ਪਿੰਡ ਦੀ ਇਹ ਜਿਹੜੀ ਘਟਨਾ ਹੈ, ਉਹਦੇ 'ਚ ਜਿਹੜੇ ਕੁਝ ਪੱਤਰਕਾਰ ਉੱਥੇ ਗਰਾਊਂਡ ਤੇ ਪਹੁੰਚਣ ਦਾ ਯਤਨ ਕਰ ਰਹੇ ਸੀ, ਉਹਨਾਂ 'ਚੋਂ ਇੱਕ ਕੋਈ ਮੇਰਾ ਦੋਸਤ ਸੀਗਾ, ਉਹਦੇ ਨਾਲ ਮੇਰੀ ਗੱਲ ਹੋਈ।
ਹੂੰ।
ਉਸਨੇ ਇੱਥੋਂ ਤੱਕ ਦੱਸਿਆ ਕਿ ਮਿੰਟੂ ਯਾਰ, ਇਹ ਦੋ ਤਿੰਨ ਪਿੰਡਾਂ 'ਚ ਸਮਾਨ ਖਿਲਰਿਆ ਹੋਇਆ ਹੈ ਜਹਾਜ਼ ਦਾ, ਕੱਲਾ ਅਕਲੀਆਂ ਪਿੰਡ 'ਚ ਨਹੀਂ।
ਹੂੰ। ਜੀ।
ਫਿਰ ਇੱਥੋਂ ਇੱਕ ਹਿਸਾਬ ਲੱਗਦਾ ਹੈ ਸਾਹਿਬ, ਹਿਸਾਬ ਇਹ ਲੱਗਦਾ ਹੈ ਕਿ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਕੁਝ ਐਸਾ ਹੋਇਆ, ਕਿਉਂਕਿ ਦੇਖੋ, ਦੋ ਐਸੀਆਂ ਨੌਬਤਾਂ ਹੁੰਦੀਆਂ ਨੇ ਕਿ ਜਹਾਜ਼ ਡਿੱਗਦਾ ਹੈ। ਇੱਕ ਤੇ ਹੁੰਦਾ ਕਿ ਜਦੋਂ ਮਤਲਬ ਕਿ ਕੁਝ ਕੁਝ ਵੀ ਕਾਰਨ ਰਹੇ ਹੋਣ ਕਿ ਉਹਦੇ ਕੋਲ ਅਸਮਾਨ 'ਚ ਉੱਡਣ ਦੀ ਸਮਰੱਥਾ ਖਤਮ ਹੋ ਜਾਂਦੀ ਹੈ, ਥੱਲੇ ਡਿੱਗਦਾ ਹੈ।
ਹੂੰ। ਹੂੰ।
ਜਿਵੇਂ ਆਪਾਂ ਆਮ ਹੀ ਦੇਖਦੇ, ਮਿੱਗ ਡਿੱਗ ਪਿਆ ਜੀ, ਫਲਾਣਾ ਡਿੱਗ,
ਕੋਈ ਟੈਕਨੀਕਲ ਐਰਰ ਪੈ ਗਈ ਜਾਂ ਕੋਈ ਇਸ ਤਰ੍ਹਾਂ ਦੀ ਚੀਜ਼।
ਹਾਂਜੀ, ਉਹ ਥੱਲੇ ਆ ਕੇ ਬਲਾਸਟ ਹੋ ਗਿਆ ਜਾਂ ਕੁਝ ਵੀ ਇਦਾਂ ਦਾ। ਇੱਕ ਹੁੰਦਾ ਮਤਲਬ ਕਿ ਹਵਾ 'ਚ ਬਲਾਸਟ ਹੋਣਾ, ਉੱਥੇ ਹਵਾ 'ਚ ਬਲਾਸਟ ਹੋ ਜਾਣਾ।
ਜੀ। ਹੂੰ।
ਤੇ ਜੇ ਟੁਕੜੇ ਦੂਰ ਡਿੱਗੇ ਆ ਸਭ, ਕਿਉਂਕਿ ਮੈਂ CNN ਦਾ ਵੀ ਕੱਢਿਆ, ਉਹ ਵੀ ਇਸ ਗੱਲ ਦਾ ਹਵਾਲਾ ਦੇ ਰਹੇ ਆ, ਪਰ ਜਿੰਨੀ ਕੁ ਸਾਨੂੰ ਜਾਣਕਾਰੀ ਆ, ਚਾਰਾਂ ਦਾ ਇਸ ਵੇਲੇ ਪੂਰਾ ਚਰਚਾ ਹੈ।
ਜੀ। ਹੂੰ।
CNN ਤੇ ਮੇਰੇ ਖਿਆਲ ਦੇ ਨਾਲ ਸ਼ਾਇਦ ਵਾਸ਼ਿੰਗਟਨ ਪੋਸਟ ਨੇ ਵੀ ਇਹ ਗੱਲ ਜਿਹੜੀ ਹੈ ਉਹ ਆਪੋ ਆਪਣੇ ਸੋਰਸਸ ਦੇ ਹਵਾਲੇ ਨਾਲ ਕਹੀ ਹੈ ਕਿ ਇਹਨਾਂ ਦੇ ਉਹ ਤੇ ਦਾਅਵਾ ਕਰ ਰਹੇ ਨੇ ਪੰਜ ਦਾ, ਪਰ ਇੱਥੇ ਚਾਰ ਦਾ ਕਿਤੇ ਨਾ ਕਿਤੇ ਜ਼ਿਕਰ ਆ ਰਿਹਾ ਕਿ ਅਨੰਤਨਾਗ, ਰਾਮਬਾਨ, ਅਖਨੂਰ ਤੇ ਪੀਸੀਆਣਾ।
ਹੂੰ।
ਪੀਸੀਆਣਾ ਲੋਕੇਸ਼ਨ ਆ ਗਈ।
ਜੀ, ਲੋਕੇਸ਼ਨ ਆ ਗਈ, ਬਿਲਕੁਲ।
ਠੀਕ ਹੈ ਜੀ, ਅਸੀਂ ਕਨਫਰਮ ਨਹੀਂ ਕਰਦੇ, ਜੋ ਚਰਚਾਵਾਂ ਚੱਲ ਰਹੀਆਂ ਨੇ ਇਸ ਵੇਲੇ, CNN ਕਹਿ ਰਿਹਾ ਹੈ, ਸ਼ਾਇਦ ਸਕਾਈ ਵਾਲਿਆਂ ਨੇ ਵੀ ਖਬਰੇ ਬ੍ਰੇਕ ਕੀਤੀ ਸੀਗੀ।
ਹੂੰ।
ਤਾਂ ਗੱਲ ਇਹ ਆ ਕਿ ਦੇਖੋ, ਜਿਵੇਂ ਮੈਂ ਤੁਹਾਨੂੰ ਕਿਹਾ, ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਇੱਥੇ ਚਲੋ ਆਪਾਂ ਤੇ ਗੱਲ ਕਰ ਲਈ, ਕਮੈਂਟ ਤੁਸੀਂ ਲੈ ਲਿਆ, ਇੱਥੇ ਪੱਤਰਕਾਰ ਇਹੋ ਜਿਹੇ ਮਾਮਲੇ 'ਚ ਦਮ ਨਹੀਂ ਕੱਢਣਗੇ ਸਾਹਿਬ, ਕਿਉਂਕਿ ਮਾਮਲਾ ਜੁੜਿਆ ਹੈ।
ਗੱਲ ਵੀ ਨਹੀਂ ਕਰਦੇ ਜੀ।
ਜੁੜਿਆ ਕਾਹਦੇ ਨਾਲ ਆ? ਇਹ ਇਸ ਵੇਲੇ ਮਿਲਟਰੀ ਆਪਰੇਸ਼ਨ ਨਾਲ ਆ।
ਹੂੰ।
ਸੋ ਗੱਲ ਇਹ ਆ ਕਿ ਮੈਂ ਜਿਵੇਂ ਤੁਹਾਨੂੰ ਕਿਹਾ ਕਿ ਹਾਲੇ ਕਿਸੇ ਕੋਲ ਇਹਨਾਂ ਚੀਜ਼ਾਂ ਨੂੰ ਸੋਚਣ, ਪਰਖਣ, ਖੋਜਣ ਦਾ ਸਮਾਂ ਹੀ ਨਹੀਂ ਹੈ।
ਸਮਾਂ ਹੀ ਨਹੀਂ ਹੈ, ਬਿਲਕੁਲ।
ਇਸ ਵੇਲੇ ਇੱਕੋ ਆ ਕਿ ਇੰਡੀਆ ਨੇ ਕੀ ਕਰਤਾ।
ਹੂੰ।
ਹੁਣ ਦੂਜਾ ਕੁਐਸਚਨ ਕਿ ਭਾਈ ਪਾਕਿਸਤਾਨ ਕੀ ਕਰੇਗਾ। ਦੇਖੋ, ਇਹ ਸਾਫ਼ ਆ, ਮੈਂ ਅੱਗੇ ਵੀ ਗੱਲ ਕਹੀ ਸੀਗੀ ਕਿ ਮੋਦੀ ਹੋਰੀ ਕੋਈ ਕਮਲੇ ਨਹੀਂ ਹੈਗੇ ਵੀ ਉਹਦੇ ਨਾਲ ਮੀਟਿੰਗ ਕਰ, ਉਹਦੇ ਨਾਲ ਕਰ, ਉਹਦੇ ਨਾਲ ਕਰ।
ਹੂੰ। ਹੂੰ। ਜੀ।
ਅਸਲ ਦੇ ਵਿੱਚ ਮੀਟਿੰਗਾਂ ਦਾ ਜਿਹੜਾ ਇੱਕ ਵੱਡਾ ਕਾਰਨ ਸੀਗਾ ਨਾ ਜੀ, ਇੰਨੇ ਦਿਨ ਜਿਹੜੇ ਪਏ ਆ, ਪਹਿਲਾ ਸਰਜੀਕਲ ਸਟ੍ਰਾਈਕ ਤੇ ਮੋਦੀ ਸਾਹਿਬ ਦੀ ਸਰਕਾਰ 'ਚ ਹੋ ਗਿਆ ਸੀ ਸ਼ਾਇਦ 10 ਕੇ 12 ਦਿਨ ਬਾਅਦ।
ਹੂੰ। ਜੀ।
ਠੀਕ ਹੈ ਜੀ, ਇਹ ਦੂਜਾ ਇੱਥੋਂ ਥੋੜਾ ਇੱਕ ਦੋ ਦਿਨ ਜ਼ਿਆਦੇ ਲੱਗੇ, ਤੇ ਇਹ ਜਿਹੜੇ 15 ਦਿਨ ਤੋਂ ਉੱਤੇ ਦਾ ਸਮਾਂ ਲੱਗਿਆ, ਇਹਦੇ ਵਿੱਚ ਕਈ ਚੀਜ਼ਾਂ ਸਨ।
ਹੂੰ।
ਕਈ ਚੀਜ਼ਾਂ ਸਨ। ਮੋਦੀ ਸਾਹਿਬ ਕੋਈ ਇਹ ਨਹੀਂ ਹੈਗਾ ਕਿ ਉਹ ਝੱਲੇ ਸੀ ਕਿ ਮੀਟਿੰਗ ਦਰ ਮੀਟਿੰਗ, ਮੀਟਿੰਗ ਦਰ ਮੀਟਿੰਗ।
ਹੂੰ ਹੂੰ ਜੀ ਜੀ
ਉਹਦੇ ਕਾਰਨ ਸੀਗੇ ਕਿ ਦੇਖੋ, ਜੇ ਅਸੀਂ ਹੁਣ ਜਿੱਦਾਂ ਮਤਲਬ ਕਿ ਕਾਲਜ ਦੇ ਵਿੱਚ ਹੁੰਦਾ ਹੈ, ਕਾਲਜ ਦੇ ਵਿੱਚ ਗਰੁੱਪਿਜ਼ਮ ਹੁੰਦਾ ਸੀਗਾ ਨਾ ਅੱਗੇ, ਹੁਣ ਤਾਂ ਧੜੇ ਧੁੜੇ ਨਾਲ ਕੁਛ ਨਹੀਂ ਹੈ, ਹੁਣ ਤੇ ਅੱਜ ਕੱਲ੍ਹ ਸਿੱਧਾ ਗੈਂਗ ਸ਼ਬਦ ਇਸਤੇਮਾਲ ਹੁੰਦਾ।
ਜੀ। ਹੂੰ ਹੂੰ ਬਿਲਕੁਲ, ਧੜੇ ਹੁੰਦੇ ਨੇ। ਹੂੰ
ਤਾਂ ਲੜਾਈ ਹੁੰਦੀ ਹੈ ਜਦੋਂ, ਤਾਂ ਇੱਕ ਧੜਾ ਦੂਜੇ ਨੂੰ ਕੁੱਟ ਕੇ ਪਾਸੇ ਹੁੰਦਾ ਹੈ।
ਹੂੰ
ਉਹਨਾਂ ਨੂੰ ਪਤਾ ਹੁੰਦਾ ਕਿ ਜਿਹੜਾ ਸਾਡੇ ਅੜਿੱਕੇ ਆ ਗਿਆ, ਉਹ ਫਿਰ ਕਹਿੰਦੇ ਵੀ ਇਕੱਲਾ ਨਾ ਨਿਕਲੀ ਹੁਣ ਇੱਕ ਅੱਧਾ ਦਿਨ, ਜਿਹੜਾ ਅੜਿੱਕੇ ਚੜ ਗਿਆ ਉਹਦੇ ਤੇ ਕਾਰਵਾਈ ਪੈ ਜਾਣੀ ਆ।
ਹੂੰ ਬਿਲਕੁਲ ਬਿਲਕੁਲ। ਜੀ। ਪੈ ਜਾਂਦੀ ਹੈ ਜੀ।
ਠੀਕ ਹੈ ਨਾ? ਮੈਂ ਤਾਂ ਫਸਿਆ ਕਈ ਮਾਮਲੇ 'ਚ ਇਹੋ ਜਿਹਾ 'ਚ।
ਹੂੰ
ਤਾਂ ਗੱਲ ਸੇਮ ਇਹੋ ਆ, ਕਹਾਣੀ ਇੱਥੇ ਆ ਕੇ ਹੀ ਖਲੋ ਰਹੀ ਸੀਗੀ ਸੁਖਮ ਸਾਹਿਬ ਕਿ ਜੇ ਅਸੀਂ ਉਧਰ ਜਾਂਦੇ ਹਾਂ, ਅਸੀਂ ਮਤਲਬ ਕਿ ਬਦਲਾ ਲਵਾਂਗੇ, ਤਾਂ ਉਹਨਾਂ ਦਾ ਜਿਹੜਾ ਜਵਾਬੀ ਹੋਏਗਾ, ਹਮਲਾ ਕਹਿ ਲਓ ਜਾਂ ਕਾਰਵਾਈ, ਤਾਂ ਉਹ ਕੀ ਹੋ ਸਕਦੀ ਆ, ਅਸੀਂ ਉਹਦੇ ਵਾਸਤੇ ਕਿੰਨੇ ਕੁ ਪੁਖਤਾ ਹਾਂ।
ਹੂੰ ਹੂੰ ਕਾਰਵਾਈ ਹੋਏਗੀ ਜਿਹੜੀ ਜੀ। ਹੂੰ ਜੀ। ਤਿਆਰ ਹਾਂ, ਸਾਡੀ ਤਿਆਰੀ ਹੈ
ਠੀਕ ਹੈ ਜੀ, ਇਹੀ ਕਾਰਨ ਹੈ ਕਿ ਜਿੱਦਾਂ ਤੁਸੀਂ ਦੇਖਿਆ, ਮੈਨੂੰ ਪਤਾ ਨਹੀਂ ਸੀਗਾ, ਮੇਰੀ ਇੱਕ ਭੈਣ ਜੀ ਆ, ਉਹ ਕਾਫੀ ਖਬਰਾਂ ਤੇ ਨਜ਼ਰ ਰੱਖਦੇ ਆ, ਤੇ ਉਹ ਸਾਡੀ ਭੈਣ ਨੇ ਫੋਨ ਕੀਤਾ, ਕਹਿੰਦੀ ਕਿ ਇਸ ਤਰ੍ਹਾਂ ਹੈਵੀ ਸ਼ੈਲਿੰਗ ਹੋਈ ਹੈ ਵੀਰੇ।
ਜੀ। ਹੂੰ ਹੂੰ
ਤੇ ਉਹ ਫਿਰ ਮੈਂ ਬਾਅਦ ਚ ਪਤਾ ਕੀਤਾ ਕਿ ਉਹ ਤੇ LOC ਤੇ ਨਾਲ ਦੀ ਨਾਲ ਹੀ ਚੱਲ ਪਿਆ ਕੰਮ।
ਹੂੰ ਉਧਰੋਂ ਵੀ ਜੀ,
ਹਾਂਜੀ, ਕਿਉਂਕਿ ਉਹਨਾਂ ਦੀ ਫੌਜ ਵੱਡੀ ਗਿਣਤੀ 'ਚ ਪਹਿਲਾਂ ਹੀ ਤੈਨਾਤ ਸੀਗੀ ਨਾ LOC ਤੇ, ਤਾਂ
ਤੈਨਾਤ ਸੀ, ਇਹ ਤੇ ਖਬਰਾਂ ਆ ਹੀ ਰਹੀਆਂ ਸੀ, ਉਹ ਵੀ ਤਿਆਰੀ ਕਰ ਹੀ ਰਹੇ ਸੀ ਅਸੀਂ।
ਸ਼ੈਲਿੰਗ ਬੜੀ ਤਕੜੀ ਹੋਈ ਉੱਥੇ, ਤੇ ਜਿਹਦੇ ਵਿੱਚ ਆਪਾਂ ਦੇਖ ਰਹੇ ਹਾਂ ਗੁਰੂ ਘਰ ਦਾ ਜ਼ਿਕਰ ਆ ਰਿਹਾ ਕਿ ਉੱਥੇ ਇਸ ਤਰ੍ਹਾਂ ਹੋਇਆ ਤੇ ਦੋ ਸ਼ਾਇਦ ਮੌਤਾਂ ਹੋਈਆਂ ਨੇ।
ਹੂੰ ਜੀ ਜੀ।
ਬਹੁਤ ਮੰਦਭਾਗੀ ਗੱਲ ਹੈ, ਪਰ ਓਵਰਆਲ ਮੈਂ ਕੋਈ ਪੁਸ਼ਟੀ ਤਾਂ ਨਹੀਂ ਕਰਦਾ, ਇੱਕ ਮੀਡੀਆ ਹਾਊਸ ਤੇ ਮੈਂ ਇੰਸਟਾ ਅਕਾਊਂਟ ਤੋਂ ਦੇਖਿਆ ਕਿ 7 ਮੌਤਾਂ ਦੀ ਖਬਰ ਸੀ ਉੱਥੇ।
ਹੂੰ ਉਹ ਵੀ ਅਜੇ ਤੱਕ ਚੀਜ਼ਾਂ ਸਾਹਮਣੇ ਨਹੀਂ ਆ ਰਹੀਆਂ ਬਿਲਕੁਲ।
ਮੈਂ ਜਿਵੇਂ ਤੁਹਾਨੂੰ ਕਿਹਾ ਕਿ ਹਾਲੇ ਕੁਝ ਵੀ ਨਹੀਂ ਹੈ, ਹਾਲੇ ਪੁਸ਼ਟੀ, ਹਾਲੇ ਤਾਂ ਜਿਹੜਾ ਨੈਸ਼ਨਲ ਮੀਡੀਆ ਉਹ ਜਸ਼ਨ ਦੇ ਮਾਹੌਲ 'ਚ ਹੈ, ਉਹ ਜੋਸ਼ ਦੇ ਮਾਹੌਲ 'ਚ ਹੈ ਸਾਹਿਬ।
ਹੂੰ ਜੀ।
ਠੀਕ ਹੈ ਨਾ ਜੀ? ਹੁੰਦਾ ਕੀ ਆ ਕਿ ਮੈਂ ਜਿਵੇਂ ਤੁਹਾਨੂੰ ਦੱਸਿਆ, ਸਾਡਾ ਤਜਰਬਾ ਹੈ ਪਿਛਲੀ ਜਿਹੜੀ ਸਰਜੀਕਲ ਸਟ੍ਰਾਈਕ ਸੀ ਕਿ ਪਹਿਲਾਂ ਤਾਂ ਕੁਝ ਵੀ ਪਤਾ ਹੀ ਨਹੀਂ ਲੱਗਦਾ, ਅਭਿਨੰਦਨ ਵਾਲਾ ਐਪੀਸੋਡ ਹੋ ਗਿਆ, ਜਹਾਜ਼ ਡਿੱਗ ਪਿਆ, ਉੱਤੋਂ ਹੇਠਾਂ ਇੰਨੇ ਵਰਤਾਰੇ ਵਾਪਰਦੇ ਆ ਕਿ ਬੰਦਾ ਸੋਚਦਾ ਹੀ ਨਹੀਂ।
ਹੂੰ
ਇਸ ਟਾਈਮ ਸਿਰਫ ਤੇ ਸਿਰਫ ਇਹੀ ਸਵਾਲ ਸੀ ਕਿ ਇੰਡੀਆ ਕੀ ਕਰੇਗਾ।
ਜੀ।
ਹੁਣ ਇਹ ਸਵਾਲ ਹੈ ਕਿ ਕੀ ਪਾਕਿਸਤਾਨ ਕਰੇਗਾ?
ਹੂੰ
ਜੇ ਪਾਕਿਸਤਾਨ ਕਰੇਗਾ ਤਾਂ ਉਸ ਤੋਂ ਬਾਅਦ ਫਿਰ ਅਗਲਾ ਸਵਾਲ ਹੈ ਕਿ ਕੀ ਜੰਗ ਡਿਕਲੇਅਰ ਹੋ ਜਾਏਗੀ?
ਅਗਲਾ ਇੰਡੀਆ ਫੇਰ ਜਵਾਬ ਦੇ ਦੇਗਾ ਬਿਲਕੁਲ। ਲਗਾ ਹੂੰ ਹੂੰ ਹੂੰ
ਫਿਰ ਤਾਂ ਜੰਗ ਹੀ ਡਿਕਲੇਅਰ ਹੋ ਜਾਏਗੀ ਨਾ, ਫਿਰ ਤਾਂ ਸਿਆਪਾ ਹੀ ਨਿਬੜ ਜਾ ਸਕਦਾ।
ਜੀ।
ਤਾਂ ਕਹਿਣ ਦਾ ਮਤਲਬ ਹੈ ਕਿ ਇਹਨਾਂ ਸਾਰੀਆਂ ਚੀਜ਼ਾਂ 'ਚ ਹਾਲੇ ਮੀਡੀਆ ਵੀ ਉਲਝਿਆ, ਲੋਕ ਵੀ ਉਲਝੇ ਆ।
ਉਲਝੇ ਆ।
ਕਿੰਨਾ ਨੁਕਸਾਨ ਉਧਰ ਹੋਇਆ,
ਹੂੰ
ਕਿੰਨਾ ਆਪਰੇਸ਼ਨ ਦੇ ਦੌਰਾਨ ਭਾਰਤ ਨੂੰ ਚੁੱਕਣਾ ਪਿਆ, ਹੋ ਜਾਂਦਾ ਹੈ।
ਹੂੰ।
ਦੇਖੋ, ਮਿਲਟਰੀ ਐਕਸ਼ਨ ਹੈ, ਹੋ ਜਾਂਦਾ ਹੈ।
ਹੁੰਦੀਆਂ ਨੇ ਬਿਲਕੁਲ ਜੀ, ਬਿਲਕੁਲ। ਹੂੰ।
ਆਪਾਂ ਕੋਈ ਕਿਸੇ ਗੱਲ ਦੀ ਪੁਸ਼ਟੀ ਨਹੀਂ ਕਰ ਰਹੇ, ਪੋਸਿਬਿਲਿਟੀ ਹੈ, ਚਰਚਾਵਾਂ ਨੇ, ਮੀਡੀਆ 'ਚ ਆ ਰਿਹਾ, ਇੰਟਰਨੈਸ਼ਨਲ ਮੀਡੀਆ 'ਚ ਜੋ ਆ ਰਿਹਾ ਜਾਂ ਕਲੇਮ ਆ ਰਿਹਾ।
ਹੂੰ। ਜੀ।
ਪਰ ਇਹਨਾਂ ਚੀਜ਼ਾਂ ਦੀ ਹੌਲੀ ਹੌਲੀ ਜਦੋਂ ਕੀ ਹੁੰਦਾ ਹੈ ਕਿ ਸਮਾਨਾਂਤਰ ਮੀਡੀਆ 'ਚ ਚਰਚਾ ਹੁੰਦੀ ਹੈ, ਤੱਥ ਆਉਣੇ ਸਟਾਰਟ ਹੋ ਜਾਂਦੇ, ਫਿਰ ਹੌਲੀ ਹੌਲੀ ਨੈਸ਼ਨਲ ਮੀਡੀਆ ਜਿਹੜਾ ਹੁੰਦਾ ਨਾ, ਉਹ ਵੀ ਉਸ ਪਾਸੇ ਆਉਣਾ ਸਟਾਰਟ ਹੋ ਜਾਂਦਾ।
ਹੂੰ। ਗੱਲਬਾਤ ਫੇਰ ਸ਼ੁਰੂ ਹੁੰਦੀ ਉਸ 'ਤੇ।
ਲਿਹਾਜ਼ਾ ਹਾਲੇ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਜੋਸ਼ ਦਾ ਮਾਹੌਲ ਹੈ, ਜਸ਼ਨ ਦਾ ਮਾਹੌਲ ਹੈ ਜੀ।
ਹੂੰ। ਜੀ ਜੀ। ਖੈਰ ਮਿੰਟੂ ਜੀ, ਕਈ ਮੁਲਕਾਂ ਨੇ ਇਹ ਗੱਲ ਕਹੀ ਕਿ ਭਈ ਜਿਹੜਾ ਭਾਰਤ ਦਾ ਪੱਖ ਸੀ ਉਹ ਸਹੀ ਸੀ, ਉਹ ਅੱਤਵਾਦੀ ਹਮਲਾ ਕਰ ਸਕਦੇ ਸੀ ਜਾਂ ਉਹਨਾਂ ਦਾ ਹੱਕ ਵੀ ਬਣਦਾ ਸੀ, ਤੇ ਅੱਗੋਂ ਇਹ ਪ੍ਰਤੀਕਰਮ ਵੀ ਆਇਆ ਕਿ ਪਾਕਿਸਤਾਨ ਨੂੰ ਇਸ ਤੇ ਕੋਈ ਬਹੁਤਾ ਪ੍ਰਤੀਕਰਮ ਨਹੀਂ ਦੇਣਾ ਚਾਹੀਦਾ ਜਾਂ ਜਵਾਬੀ ਕਾਰਵਾਈ ਨਹੀਂ ਦੇਣੀ ਚਾਹੀਦੀ, ਇੱਥੇ ਹੀ ਗੱਲ ਨੂੰ ਮੁਕਾ ਦੇਣਾ ਚਾਹੀਦਾ। ਪਰ ਮਿੰਟੂ ਜੀ, ਇੱਕ ਚੀਜ਼ ਇਹ ਹੈ ਕਿ ਅੰਤਰਰਾਸ਼ਟਰੀ ਤੌਰ ਤੇ ਜਾਂ ਕੋਈ ਅੰਤਰਰਾਸ਼ਟਰੀ ਕਾਨੂੰਨ ਦੇ ਹਿਸਾਬ ਨਾਲ ਦੇਖੀਏ ਤਾਂ ਕੀ ਇਹ ਵਾਜਬ ਹੈ ਇਸ ਤਰ੍ਹਾਂ?
ਨਹੀਂ, ਦੇਖੋ, ਜੰਗ ਜਿਹੜੇ UN ਹੈ ਜਾਂ ਫਲਾਣਾ ਢਮਕਾਣਾ, ਸਰ ਇਹਨਾਂ ਦੇ ਸਹਾਰੇ ਕੀ ਹੈ?
ਹੂੰ। ਜੀ।
UN ਨੇ ਮੈਨੂੰ ਦੱਸੋ ਕਿ ਇਜ਼ਰਾਈਲ ਦਾ ਕੀ ਕੀ, ਮੈਂ ਹੁਣ ਸ਼ਬਦ ਕੀ ਇਸਤੇਮਾਲ ਕਰਾਂ, ਉਹ ਜਿਵੇਂ ਅੱਜ ਕੱਲ੍ਹ ਹਿੰਦੀ 'ਚ ਚੱਲਦਾ ਕਿ ਘੰਟਾ ਉਖਾੜ ਲਿਆ ਉਹਨਾਂ ਨੇ, ਕਬਰਗਾਹ ਬਣਾ ਦਿੱਤੀ, ਬੱਚੇ ਮਾਰ ਦਿੱਤੇ, ਹਸਪਤਾਲਾਂ 'ਚ ਮਰੀਜ਼ ਮਾਰ ਦਿੱਤੇ, ਸਕੂਲਾਂ 'ਚ ਵਿਦਿਆਰਥੀ ਮਾਰ ਦਿੱਤੇ।
ਹੂੰ। ਹੂੰ। ਬੇਸ਼ੱਕ ਜੀ। ਹੂੰ। ਆਹ ਤੇ ਫਿਰ ਕੀ ਕੀ ਕੀਤਾ?
ਕੀ UN ਨੇ ਕੀ ਕਰਤੇ?
ਜੀ।
ਦੇਖੋ, ਉਹ ਸਭ ਕੁਝ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਲੌਬਿੰਗ ਹੁੰਦੀ ਹੈ। ਫਿਲਹਾਲ ਕਿ ਪਾਕਿਸਤਾਨ ਸ਼ਾਇਦ ਟਿਕ ਜਾਵੇ ਕਿ ਬਈ ਜਿੰਨਾ ਕੁ ਇੰਡੀਆ ਦਾ ਅਸੀਂ ਕਰਨਾ ਸੀ ਕਰਤਾ, ਇੰਡੀਆ ਨੇ ਆਪ ਦਾ ਕਰ ਲਿਆ।
ਜੀ।
ਦੋਵਾਂ ਦੇਸ਼ਾਂ ਦੇ ਸਿਆਸਤਦਾਨ ਸੋਚ ਲੈਣ ਕਿ ਯਾਰ ਚੁੱਪ ਕਰਕੇ ਹੁਣ ਬਹਿ ਜਾਈਏ, ਠੀਕ ਹੈ, ਆਪੋ ਆਪਣਾ ਸਵੈਮਾਨ ਮੁਬਾਰਕ, ਤੇ ਗੱਲ ਟਿਕ ਜਾਂਦੀ ਹੈ।
ਹੂੰ।
ਇੰਟਰਨੈਸ਼ਨਲੀ ਦੇਖੋ, ਇੱਕ ਚੀਜ਼ ਹੁੰਦੀ ਹੈ, ਜਿਵੇਂ ਹੁਣ ਅਮਰੀਕਾ ਹੈ,
ਜੀ।
ਅਮਰੀਕਾ ਹੈ ਜਿਹੜਾ।